ਸਵਾਗਤ ਆ ਦੋਸਤੋ ਇੱਕ ਤਰੀਕ ਨੂੰ ਲੱਗਣ ਵਾਲੀ ਰਾਮਪੁਰਾ ਪਸ਼ੂ ਮੰਡੀ ਤੇ। ਇਹ ਮੰਡੀ ਮਹੀਨੇ ਦੀ ਹਰ ਇੱਕ ਇੱਕ ਤਰੀਕ ਨੂੰ ਲੱਗਦੀ ਆ, ਮਹੀਨੇ 'ਚ ਇੱਕ ਵਾਰੀ ਲੱਗਦੀ ਹੈ ਜੀ। ਦਿਖਾਵਾਂਗੇ ਜੀ ਟੌਪ ਦੀਆਂ ਝੋਟੀਆਂ, ਬਣੇ ਰਹੋ ਵੀਡੀਓ ਦੇ ਨਾਲ, ਲਾਸਟ ਤੱਕ ਜ਼ਰੂਰ ਦੇਖਿਓ ਜੀ ਵੀਡੀਓ ਨੂੰ।
ਲੈ ਦੋਸਤੋ, ਆਪਾਂ ਨਾ ਤੁਹਾਨੂੰ ਰਾਮਪੁਰੇ ਪਸ਼ੂ ਮੰਡੀ ਤੇ ਇੱਕ ਟੌਪ ਕਲਾਸ ਪਿਓਰ ਹਰਿਆਣੇ ਦਾ ਜੋੜਾ ਦਿਖਾਉਣੇ ਆਂਗੇ। ਬਾਈ ਨਾਲ ਵੀ ਗੱਲਬਾਤ ਕਰਾਵਾਂਗੇ ਆਪਾਂ ਤੁਹਾਡੀ, ਕੀ ਡਿਟੇਲ ਹੈ ਇਹਨਾਂ ਮੱਝਾਂ ਦੀ। ਤਾਜ਼ੀਆਂ ਸੂਈਆਂ ਹੋਈਆਂ ਨੇ ਜੀ, ਚੈੱਕ ਕਰੋ ਤੁਸੀਂ। ਪਿਓਰ ਕੁੰਡੀਆਂ ਸਾਹ ਕਾਲੀਆਂ ਝੋਟੀਆਂ ਤੁਸੀਂ।
ਸੋਨਾ ਖਰਾ ਬਾਈ।
ਖਰਾ ਸਿਉਣਾ, ਖਰਾ ਸਿਉਣਾ ਬਾਈ ਕਹਿੰਦਾ, ਪਿਓਰ ਕਾਲਾ ਸਿਉਣਾ। ਲੈ ਕਰੋ ਜੀ ਚੈੱਕ।
ਹਾਂ ਭਾਈ ਆ।
ਕੀ ਹਾਲ ਆ ਜੀ?
ਵਧੀਆ ਵਧੀਆ ਵੀਰੇ।
ਐਡਰੈਸ ਦੱਸ ਦਿਓ ਆਪਣਾ ਪਹਿਲਾਂ।
ਇਸ ਪਿੰਡ ਲੇਲ ਖੁਰਦ ਵੀਰੇ, ਨਾਮ ਆਪਣਾ ਕਾਲਾ ਹੈ।
ਕੀ ਕੀ ਡਿਟੇਲ ਆ ਜੋੜੇ ਦੀ?
ਤੇਲ ਜੋੜਾ ਦੋਏ ਚੰਗਾ ਵੀਰੇ, ਵੀਹ ਵੀਹ ਕਿਲੋ ਵਾਲੀਆਂ ਮਈਆਂ ਨੇ।
ਦੋਵੇਂ
ਅੱਜ ਤਾਂ ਐਤਵਾਰ ਬਾਈ ਕਿਲੋ ਕਢਾਉਂਦਾ।
ਇਹ ਥੱਲੇ ਕਿ ਕਿੰਨੇ ਦਿਨਾਂ ਦੀ ਸੂਈ ਆ?
ਸੂਈ ਹੋਈ ਹੋ ਗਈ ਸਾਰੀ, ਮਤਲਬ ਨੌ ਅੱਠ ਨੌ ਦਿਨਾਂ ਦੀ ਸੂਈ ਹੈ, ਸੋਲਾਂ ਸਤਾਰਾਂ ਕਿਲੋ ਹੁਣ ਤਿਆਰ ਹੈ।
ਬੱਚਾ ਕੀ ਆ ਪਿੱਛੇ? ਬੱਚਾ ਕੀ ਆ?
ਕੱਟੀ ਹੈ ਮਗਰ।
ਕੱਟੀ ਆ।
ਹਾਂ, ਇਹਦਾ ਮੁੱਲ ਚਾਰ ਲੱਖ ਰੁਪਏ ਹਾਂ, ਇਹਦਾ ਤਿੰਨ ਲੱਖ ਰੁਪਏ।
ਇਹਦਾ ਕੀ ਮੁੱਲ ਆ? ਚਾਰ ਲੱਖ। ਇਹ ਦੂਜੀ ਕੱਟੀ, ਇਹਦਾ ਤਿੰਨ ਲੱਖ। ਇਹਦੇ ਪਿੱਛੇ ਬੱਚਾ ਕੀ ਆ?
ਇਹਦੇ ਪਿੱਛੇ ਕੱਟਾ ਹੈ।
ਇਹ ਕਿੰਨਾ ਦੁੱਧ ਦੇ ਦੂ ਐਤਕੀ?
ਦੁੱਧ ਦਾ ਵੀਰੇ ਐਂ ਲਾ ਲੈ ਵੀ ਦੱਸਦੀਆਂ ਨੇ ਮਈਆਂ ਆਪੇ, ਕਹਿਣ ਦੀ ਲੋੜ ਨਹੀਂ ਹੈਗੀ।
ਅੱਛਾ, ਠੀਕ ਹੈ ਜੀ।
ਹਾਂ, ਐਨ ਵੀਰੇ ਪਿਓਰ ਹਰਿਆਣੇ ਦਾ ਮਾਲ, ਘਰੋਂ ਵੀ ਮਾਲ ਵੇਚਦੇ ਆਪਾਂ ਯੂਟਿਊਬ ਰਾਹੀਂ।
ਹਰਿਆਣੇ ਚੋਂ ਆਉਂਦੀਆਂ ਨੇ? ਠੀਕ ਹੈ ਜੀ।
ਹਾਂ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਮੋਬਾਈਲ ਨੰਬਰ ਬੋਲਦੇ ਆਪਣਾ। ਲੈ ਦੋਸਤੋ, ਕਿਸੇ ਵੀਰ ਨੇ ਇਹਨਾਂ ਦੋਵੇਂ ਝੋਟੀਆਂ ਦੇ ਵਿੱਚੋਂ ਚੌਵੀ ਘੰਟੇ ਮਾਲ ਹੁੰਦਾ, ਵਪਾਰ ਦਾ ਕੰਮ ਆਪਣਾ।
ਆਪਣੇ ਕੋਲੇ ਬਾਈ ਚੌਵੀ ਘੰਟੇ ਮਾਲ ਹੁੰਦਾ, ਜਦੋਂ ਮਰਜ਼ੀ ਬੰਦਾ, ਹਾਂ ਵਪਾਰ ਦਾ।
ਕਿੰਨੀਆਂ ਝੋਟੀਆਂ ਲੈ ਕੇ ਆਏ ਹੋ?
ਅੱਜ ਝੋਟੀਆਂ ਛੇ ਲੈ ਕੇ ਆਏ, ਪੰਜ ਲੈ ਕੇ ਆਏ ਤੇ ਦੋ ਝੋਟੀਆਂ ਹੋਈਆਂ, ਤਿੰਨ ਰਹਿ ਗਈਆਂ ਨੇ।
ਦੋ ਝੋਟੀਆਂ ਵੇਚਤੀਆਂ?
ਹਾਂ, ਦੋ ਝੋਟੀਆਂ।
ਦੋ ਵੇਚਤੀਆਂ। ਕਿਵੇਂ ਆ ਮੰਡੀ ਤੇ, ਮੰਦਾ ਕਿ ਤੇਜ਼ੀ ਆ?
ਠੀਕ ਹੈ ਵੀਰੇ, ਵੀ ਜਿਹੋ ਜਿਹਾ ਮਾਲ ਹੈ ਯਾਰ, ਦੇਖ ਇੰਨੇ ਜਿਹੜਾ ਸੋਨਾ ਹੈ ਉਹਦਾ ਜਦੋਂ ਮਰਜ਼ੀ, ਚਾਹੇ ਸਾਉਣ ਹੈ ਚਾਹੇ ਭਾਦੋਂ ਹੈ, ਚਾਹੇ ਜਿਹੜਾ ਮਰਜ਼ੀ ਮਹੀਨਾ, ਜਦੋਂ ਮਰਜ਼ੀ ਵੇਚ ਲਓ, ਉਹਦਾ ਕੋਈ ਹਾਂ ਸੋਨਾ ਕਦੇ ਵੀ ਡਾਊਨ ਨਹੀਂ ਹੁੰਦਾ।
ਸਹੀ ਹੈ, ਠੀਕ ਹੈ, ਸਹੀ ਹੈ ਗੱਲ, ਸਹੀ ਹੈ ਜੀ ਗੱਲ। ਲੈ ਦੋਸਤੋ, ਬਾਈ ਕਹਿੰਦਾ ਜਿਹੜਾ ਸਿਉਣਾ ਹੁੰਦਾ ਨਾ, ਉਹਦਾ ਮੁੱਲ ਹੈ ਘਟਦਾ ਨਹੀਂ ਹੈਗਾ, ਵੱਧ ਹੀ ਰਹਿੰਦਾ ਗਾ। ਬਾਈ ਛੇ ਝੋਟੀਆਂ ਲੈ ਕੇ ਆਇਆ ਸੀ, ਬਾਈ ਕਹਿੰਦਾ ਤਿੰਨ ਝੋਟੀਆਂ ਸੇਲ ਹੋ ਗਈਆਂ ਤੇ ਬਾਕੀ ਝੋਟੀਆਂ ਹਲੇ ਬਾਈ ਲਵੇ ਖੜੀਆਂ ਨੇਗੀਆਂ। ਚੈੱਕ ਕਰੋ ਤੁਸੀਂ। ਤੋ ਇੱਕ ਨਾ ਤੁਹਾਨੂੰ ਹੋਰ ਰਾਮਪੁਰੇ ਮੰਡੀ ਤੇ ਭਲੂਣ ਕੱਟੀ ਦਿਖਾਉਣੇ ਆ। ਪਹਿਲਾਂ ਤਾਂ ਤੁਸੀਂ ਇਹਦਾ ਆਰਡਰ ਚੈੱਕ ਕਰੋ ਜੀ, ਥਣ ਵਗੈਰਾ ਬਾ ਕਮਾਲ ਆ ਗਈ ਝੋਟੀ, ਚੈੱਕ ਕਰੋ ਜੀ, ਕਮਾਲ ਹੈ।
ਫੜਾ ਦੇ, ਫੜਾ ਦੇ, ਆਪਣੇ ਪੈਸੇ ਲੈ ਲੈ, ਆਪਣੇ ਪੈਸੇ ਲੈ ਲੈ, ਫੜਾ ਫੜਾ ਦੇ, ਆਪਣੇ ਪੈਸੇ ਲੈ ਲੈ।
ਪੰਜ ਦਿਨਾਂ ਦੀ ਸੂਈ ਆ।
ਲੈ ਦੋਸਤੋ, ਕੀ ਡਿਟੇਲ ਆ ਕੱਟੀ ਦੀ ਬਾਈ?
ਭਲੂਣ ਕੱਟੀ ਆ ਬਾਈ, ਦੋ ਦੰਦ ਤੇ ਤੇਰਾਂ ਕਿਲੋ ਦੁੱਧ ਤਿਆਰ ਆ ਹੁਣ, ਹਫ਼ਤੇ ਦੀ ਸੂਈ ਆ।
ਅੱਛਾ ਜੀ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਪੌਣੇ ਦੋ,
ਪੌਣੇ ਦੋ। ਕਿੰਨੇ ਦੀ ਛੱਡ ਦੋਗੇ?
ਛੱਡਦਾ ਇੱਕ ਸੱਠ ਦੀ ਬਾਈ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਚਾਰ ਸਤਾਰਾਂ ਇਕਾਨਵੇਂ ਜ਼ੀਰੋ ਬਾਈ।
ਵਪਾਰ ਦਾ ਕੰਮ ਹੈ।
ਹਾਂ, ਵਪਾਰ।
ਕਿੰਨੀਆਂ ਝੋਟੀਆਂ ਲੈ ਕੇ ਆਏ ਹੋ?
ਛੇ ਡੰਗਰ ਨੇ ਆਪਣੇ ਕੋਲੇ ਬਾਈ।
ਛੇ ਡੰਗਰ ਨੇ। ਵੇਚਿਆ ਕੋਈ ਡੰਗਰ?
ਨਹੀਂ ਬਾ, ਮੁੱਲ ਲੱਗਿਆ ਤਾਂ ਵਿਕਿਆ ਨਹੀਂ ਬਾਈ।
ਠੀਕ ਹੈ। ਕਿੰਨਾ ਦੁੱਧ ਦੇ ਦੂ ਐਤਕੀ ਇਹ?
ਇਹਦਾ ਤੇਰਾਂ ਕਿਲੋ ਤਿਆਰ ਆ ਬਈ, ਪੰਦਰਾਂ ਦੇ ਸਕਦੇ ਝੋਟੀ ਬਾਈ।
ਠੀਕ ਆ। ਲੈ ਦੋਸਤੋ, ਆਹ ਝੋਟੀ ਹੈ ਜਿਹੜੀ ਭਲੂਣ, ਦੋ ਦੰਦ ਮੂੰਹੋਂ ਸੂਈ ਹੈ ਤੇ ਪਿੱਛੇ ਵੀ ਇਹਦੇ ਕੱਟੀ ਹੈ, ਤੁਸੀਂ ਚੈੱਕ ਕਰ ਲਓ। ਤੇ ਬਾਈ ਕਹਿੰਦਾ ਪੰਦਰਾਂ ਲੀਟਰ ਦੁੱਧ ਐਤਕੀ ਇਹ ਸੂਏ ਦੇਊਗੀ। ਪੌਣੇ ਦੋ ਲੱਖ ਰੁਪਈਆ ਬਾਈ ਇਹਦਾ ਮੁੱਲ ਕਰਦਾ ਤੇ ਛੇ ਝੋਟੀਆਂ ਬਾਈ ਮੰਡੀ ਤੇ ਲੈ ਕੇ ਆਇਆ। ਚੈੱਕ ਕਰੋ ਤੁਸੀਂ, ਟੌਪ ਕਲਾਸ ਝੋਟੀਆਂ ਨੇ ਹੋਰ ਵੀ। ਤੇ ਇੱਕ ਬਾਈ ਲੈ ਕੇ ਆਇਆ ਗਾਂ ਜੀ। ਤੁਸੀਂ ਕੋਈ ਵੀ ਇਹਨਾਂ ਵਿੱਚੋਂ ਮੱਝ ਜਾਂ ਗਾਂ ਖਰੀਦਣੀ ਆ, ਕੰਟੈਕਟ ਬੋਲਿਆ ਬਾਈ ਨੇ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਟੌਪ ਟੌਪ ਕਲਾਸ ਝੋਟੀਆਂ ਨੇ ਬਾਈ ਲਵੇ। ਲੈ ਦੋਸਤੋ, ਇੱਕ ਬਾਈ ਲਵੇ ਹੋਰ ਝੋਟੀ ਆਪਾਂ ਉਹ ਦਿਖਾਉਣੇ ਜੀ। ਪਹਿਲਾਂ ਤੁਸੀਂ ਸਿੰਗ ਚੈੱਕ ਕਰੋ ਜੀ, ਬਿਲਕੁਲ ਪਿਓਰ ਕੁੰਡੇ ਸਿੰਗ ਤੇ ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ ਜੀ। ਚਵਾਈ ਵਾਲਾ ਥਣ ਬਿੱਥੀ ਤੇ ਲੱਗਿਆ ਹੋਇਆ, ਚੈੱਕ ਕਰ ਲਓ ਜੀ ਤੁਸੀਂ। ਤੇ ਝਾਂਜਰਾਂ ਵਗੈਰਾ ਬਾਈ ਨੇ ਪਾਈਆਂ ਨੇ ਕੱਟੀ ਦੇ। ਇਹਦੀ ਵੀ ਆਪਾਂ ਡਿਟੇਲ ਤੁਹਾਨੂੰ ਲੈ ਕੇ ਦੱਸਦੇ ਹਾਂ ਜੀ ਕੀ ਮੁੱਲਵਾੜੀ ਹੈਗੀ। ਤੇ ਪਹਿਲਾਂ ਤੁਸੀਂ ਐਡਰੈਸ ਚੈੱਕ ਕਰ ਲਓ ਜੀ। ਐਡਰੈਸ ਦੱਸੋ ਜੀ ਆਪਣਾ, ਪਹਿਲਾਂ ਐਡਰੈਸ ਰਹਿ ਗਿਆ ਸੀਗਾ।
ਪਿੰਡ ਕਾਲੇ ਕੇ ਬਾਈ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ। ਇਹ ਕੱਟੀ ਦੀ ਕੀ ਡਿਟੇਲ ਹੈ?
ਇਹ ਵੀ ਦੋ ਦੰਦ ਆ ਬਾਈ ਮੂੰਹੋਂ।
ਬੱਚਾ ਕੀ ਹੈ ਪਿੱਛੇ ਇਹਦੇ?
ਮਾਰੇ ਇਹਦੇ ਮਾਰੇ ਕੱਟੀ ਆ।
ਕੱਟੀ ਇਹਦੇ ਪਿੱਛੇ ਵੀ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਡੇਢ ਆ ਬਾਈ।
ਇਹਦਾ ਡੇਢ ਹੈਗਾ। ਇਹ ਕਿੰਨੇ ਤੱਕ ਛੱਡ ਦੋਗੇ?
ਇਹ ਦੇ ਦੇ ਇੱਕ ਚਾਲੀ ਦੀ।
ਇੱਕ ਚਾਲੀ ਦੇ ਦੋਗੇ ਇਹ। ਲੈ ਬਾਈ ਨੇ ਨੰਬਰ ਬੋਲ ਦਿਓ।
ਗਿਆਰਾਂ ਕਿਲੋ ਦੁੱਧ, ਨੱਬੇ ਚਾਰ ਸਤਾਰਾਂ ਇਕਾਨਵੇਂ ਜ਼ੀਰੋ ਬਾਈ।
ਹਾਂਜੀ, ਇਕਾਨਵੇਂ ਜ਼ੀਰੋ ਬਾਈ। ਹਰਿਆਣੇ ਦਾ ਮਾਲ ਆ ਸਾਰਾ,
ਜਮਾ ਹਰਿਆਣੇ ਦਾ ਬਾਈ, ਪਿਓਰ।
ਪਿਓਰ ਹਰਿਆਣੇ ਦਾ ਮਾਲ ਆ ਬਾਈ ਕਹਿੰਦਾ। ਜਿਹੜਾ ਬਾਈ ਨੇ ਨੰਬਰ ਬੋਲਿਆ ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਦੋਵੇਂ ਕੱਟੀਆਂ ਦੀ ਡਿਟੇਲ ਲੈ ਸਕਦੇ ਹੋ ਜਾਂ ਤੁਸੀਂ ਖਰੀਦ ਸਕਦੇ ਹੋਗੇ। ਹੋਰ ਵੀ ਦੋਸਤੋ ਮਾਲ ਰਾਮਪੁਰਾ ਪਸ਼ੂ ਮੰਡੀ ਤੇ ਬਹੁਤ ਟੌਪ ਟੌਪ ਦੀਆਂ ਝੋਟੀਆਂ ਅੱਜ ਪਹੁੰਚੀਆਂ ਹੋਈਆਂ ਨੇ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜੇ ਵੀ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਨੇ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ ਜੀ। ਕਰੋ ਦੋਸਤੋ ਚੈੱਕ ਰਾਮਪੁਰਾ ਪਸ਼ੂ ਮੰਡੀ ਤੇ ਮੱਝਾਂ ਦਾ, ਮੱਝਾਂ ਚੈੱਕ ਕਰੋ ਜੀ ਰਾਮਪੁਰਾ ਪਸ਼ੂ ਮੰਡੀ ਤੇ ਚੈੱਕ ਕਰੋ ਤੁਸੀਂ ਮੱਝਾਂ ਜੀ।
ਚੈੱਕ ਬੈੜੀ ਟੌਪ ਦੀ ਮੰਡੀ ਤੇ ਲੈ ਕੇ ਆਏ ਨੇ ਬਾਈ ਵੇਚਣ ਲਈ। ਤੇ ਪਿੱਛੇ ਦਾ ਬੱਚਾ ਕੀ ਆ ਬਾਈ? ਪਿੱਛੇ ਕੀ ਮੁੱਲ ਆ? ਇੱਕ ਦਸ। ਕਿੰਨਾ ਕੁ ਦੁੱਧ ਦੇ ਦੂਗੀ? ਪੱਚੀ ਕਿਲੋ ਰੈਡੀ ਆ ਦੁੱਧ ਬਾਈ ਕਹਿੰਦੇ। ਚੈੱਕ ਕਰੋ ਜੀ। ਕਿਹੜਾ ਪਿੰਡ ਆ ਬਾਈ? ਰਾਮਪੁਰਾ ਸ਼ਹਿਰ, ਲੋਕਲ ਹੀ ਹੋ? ਲੈ ਬਾਈ ਲੋਕਲ ਨੇਗੇ, ਗਾਂ ਵੇਚਣ ਆਏ ਨੇਗੇ। ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਇਹਦਾ ਮੁੱਲ ਕਰਦੇ ਆ। ਪਿੱਛੇ ਬੱਸਾ ਤੇ ਪੱਚੀ ਕਿਲੋ ਦੁੱਧ ਬਾਈ ਕਹਿੰਦੇ ਰੈਡੀ ਹੈਗਾ। ਥਣ ਲੇਵੇ ਦੀ ਸਾਫ ਸੁਥਰੀ ਹੈਗੀ, ਚੈੱਕ ਕਰੋ ਜੀ, ਨਿਖੜਵੇਂ ਥਣ। ਕਿਆ ਬਾਈ ਆਹ ਝੋਟੀ ਦਾ ਜੀ ਦੋ ਵੀਹ ਮੁੱਲ ਕਰਦੇ ਨੇ। ਬਾਈ ਕਹਿੰਦਾ ਬਾਰਾਂ ਲੀਟਰ ਦੁੱਧ ਤਿਆਰ ਹੈਗਾ ਤੇ ਪਿੱਛੇ ਕੱਟੀ ਆ, ਦਸ ਕੁ ਦਿਨ, ਦਸ ਪੰਦਰਾਂ ਦਿਨਾਂ ਦੀ ਬਾਈ ਕਹਿੰਦਾ ਮੱਝ ਸੂਈ ਆ। ਬਾਰਾਂ ਲੀਟਰ ਬੌਲੇ ਵਾਲਾ ਬਹੁਤ ਠੰਡਾ ਦੁੱਧ ਹੀ ਤਿਆਰ ਹੈਗਾ ਲੀਟਰ ਮਾਰ ਕੇ। ਤੁਸੀਂ ਵੀ ਕੋਈ ਮੱਝ ਖਰੀਦਣੀ ਆ ਤਾਂ ਮੰਡੀ ਤੇ ਪਹੁੰਚ ਸਕਦੇ ਹੋ ਜੀ। ਚੈੱਕ ਕਰੋ ਜੀ। ਇਹਦਾ ਕੀ ਮੰਗਦਾ ਝੋਟੀ ਦਾ? ਇੱਕ ਤੀਹ। ਲੈ ਦੋਸਤੋ, ਆਪਾਂ ਐਂਟਰ ਕਰਕੇ ਮੰਡੀ 'ਚ ਜੀ। ਚੈੱਕ ਕਰੋ ਤੁਸੀਂ ਮੰਡੀ ਦਾ ਵਿਊ। ਦੋਸਤੋ, ਇੱਥੇ ਗੱਭਣ ਮੱਝਾਂ ਵੀ ਆਉਂਦੀਆਂ ਨੇ ਸੂਣ ਵਾਲੀਆਂ ਤਾਜ਼ੀਆਂ। ਮੰਨ ਲਓ ਜੀ ਦਸ ਦਸ ਦਿਨ ਰਹਿੰਦੇ ਹੁੰਦੇ ਆ ਸੂਣ ਦੇ। ਆਹ ਦੇਖ ਲਓ ਘਰੂ ਮੱਝ। ਕੀ ਮੁੱਲ ਕਰਦੇ ਹੋ ਬਾਈ ਇਹਦਾ? ਤੋਰ ਦੇ। ਲੈ ਇੱਕ ਤੁਹਾਨੂੰ ਦੂਜੇ ਤੀਜੇ ਸੂਈ ਹੋਈ ਮੱਝ ਦਿਖਾਉਣੇ ਆ ਜੀ, ਚੈੱਕ ਕਰੋ। ਮੋੜ ਲਿਆ, ਮੋੜ ਲਿਆ।
ਵਿੱਚ ਲੋਕ ਕੀ ਕਰਦੇ ਆ, ਕਿਲੋ ਨਾਸਕ ਦਾ ਲਿਆਂਦਾ, ਠੀਕ ਆ ਨੇ।
ਕੀ ਮੁੱਲ ਕਰਦੇ ਇਹਦਾ? ਆ ਗਾਈ ਲਈ ਫਿਰਦੇ ਨੇ। ਕੀ ਮੁੱਲ ਆ ਗਾਈ ਦਾ? ਚਾਲੀ, ਪੰਤਾਲੀ, ਪੰਤਾਲੀ ਮੁੱਲ ਕਰਦੇ ਨੇ ਬਾਈ। ਬਣਾ ਲਈ ਇਹਦਾ, ਬਣਾ ਲਈ, ਤੈਨੂੰ ਦੱਸਿਆ ਤਾਂ ਹੈਗਾ। ਦੇ ਕਰੀਬ ਟਾਈਮ ਹੋ ਚੁੱਕਿਆ ਹੈਗਾ ਸਵੇਰ ਦੇ। ਮਾਲ ਬਹੁਤ ਜ਼ਿਆਦਾ ਪਹੁੰਚ ਰੱਖਿਆ। ਇੱਕ ਤਰੀਕ ਨੂੰ ਇਹ ਮੰਡੀ ਲੱਗਦੀ ਹੈਗੀ ਰਾਮਪੁਰੇ, ਹਰ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਆ। ਅੱਜ ਆਪਾਂ ਮੰਡੀ ਦੀ ਵੀਡੀਓ ਕਵਰ ਕਰਾਂਗੇ ਤੇ ਦਿਖਾਵਾਂਗੇ ਤੁਹਾਨੂੰ ਟੌਪ ਦੀਆਂ ਮੱਝਾਂ।
ਬਾਰਿਸ਼ ਹੋਈ ਆ ਸਵੇਰੇ ਥੋੜੀ ਥੋੜੀ, ਬਾਰਿਸ਼ ਨਾਲ ਥੋੜਾ ਜਿਹਾ ਕੰਮ ਟੇਢਾ ਹੋ ਗਿਆ ਕਿਉਂਕਿ ਗੱਡੀਆਂ ਨੂੰ ਨਿਕਲਣ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਤੇ ਮੂਹਰੇ ਖੱਡੇ ਵਿਹਲੇ ਨਹੀਂ ਹੈਗੇ, ਜਾਮ ਲੱਗਿਆ ਪਿਆ ਲਗਭਗ ਦੋ ਕਿਲੋਮੀਟਰ ਤੱਕ ਜੀ। ਚੈੱਕ ਕਰੋ ਤੁਸੀਂ ਜਾਮ। ਤੇ ਅੱਜ ਆਪਾਂ ਤੁਹਾਨੂੰ ਪੂਰੀਆਂ ਟੌਪ ਦੀਆਂ ਝੋਟੀਆਂ ਦਿਖਾਵਾਂਗੇ। ਗਾਵਾਂ ਵੀ ਇਸ ਮੰਡੀ ਤੇ ਆਉਂਦੀਆਂ ਨੇ ਜੀ, ਦਰਮਿਆਨੇ ਜਿਹੇ ਕੱਦ ਕਾਠ ਦੀਆਂ, ਵਿੱਚ ਬਹੁਤ ਚੰਗੀਆਂ ਗਾਵਾਂ ਵੀ ਪਹੁੰਚ ਜਾਂਦੀਆਂ ਨੇ ਜੀ ਮੰਡੀ ਤੇ। ਤੁਸੀਂ ਵੀ ਕੋਈ ਗਾਂ ਜਾਂ ਮੱਝ ਖਰੀਦਣੀ ਆ ਤਾਂ ਤੁਸੀਂ ਹਰੇਕ ਮਹੀਨੇ ਦੀ ਇੱਕ ਤਰੀਕ ਨੂੰ ਮੰਡੀ ਤੇ ਪਹੁੰਚ ਕੇ ਤੁਸੀਂ ਮੱਝ ਜਾਂ ਗਾਂ ਖਰੀਦ ਸਕਦੇ ਹੋ ਜੀ।